ਪਹਿਲੀ ਗੱਲ ਆਏ ਹੋਣਾ, ਦਿਲ 'ਚ ਸੋਚ ਰਹੇ ਹੁਣ ਵੀ ਗੁੱਡੀ ਬਾਗੀ, ਪੁੱਛਣ ਵਾਸਤੇ ਆਏ ਹੋਣਾ ਵੀ ਸਾਡੀ ਗੁੱਡੀ ਬਾਗੀ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਏ ਹੋਣਾ।
ਬਿਜਲੀ ਨਾ ਵੀਰੇ ਇੱਧਰ ਦੀ।
ਕਿੱਥੋਂ ਆਇਆ ਬੱਕਰਾ?
ਪਰਾਂ ਦੇ ਆ ਉੱਪਰ ਦੀ।
ਸੋਨੇ ਪਿੰਡ ਤੋਂ ਆਇਆ ਬੱਕਰਾ। ਕੋਈ ਗੁੱਡੀ ਬਾਗੀ?
ਹਾਂ ਜੀ।
ਇੱਧਰ ਆ ਜਾ ਮਾਤਾ, ਦੇਖੀਏ।
ਹੋਇਆ ਵਾਂ ਤੇਰੇ ਦਰ ਚੱਲ ਕੇ, ਤੈਨੂੰ ਮਿੰਨਤਾਂ ਨਾਲ ਮਨਾਵਾਂ।
ਹੋਇਆ ਮੈਂ ਤੇਰੇ ਦਰ ਚੱਲ ਕੇ, ਉਹ ਤੈਨੂੰ ਮਿੰਨਤਾਂ ਦੇ ਨਾਲ ਮਨਾਵਾਂ।
ਤੇਰਾ ਦਰ ਛੱਡ ਕੇ ਦੱਸ ਹੋਰ,
ਓ ਇੱਕ ਤੇਰਾ ਦਰ ਛੱਡ ਕੇ ਵੇ ਦੱਸ ਹੋਰ ਕਿਹੜੇ ਦਰ ਜਾਵਾਂ।
ਹੋ ਦਰ ਤੇਰੇ
ਗੁੱਡੀ ਬਾਗੀ ਫਕਰਾ, ਜੇ ਸੰਤਾਂ ਦੀ ਕਿਰਪਾ ਹੋ ਜੇ, ਘਰੀਆਂ ਜੇ ਫਕਰਾ। ਦੇਖੀਏ ਕਿੱਥੇ ਬੈਠੀ ਆ। ਚੱਲ ਬਾਬਾ।
ਹੋ ਦਰ ਤੇਰੇ ਅੱਗੇ ਚੱਲ ਕੇ ਪੀਰਾ ਲਾਲ ਦਰਾਂ ਦੇ ਉੱਤੇ ਤੇਰੇ, ਸਾਡਾ ਕੀ ਹੈ
ਬੱਕਰਾ ਦਾ ਦਾਰੀ।
ਅੱਜ ਬਾਕੀ ਬਹਿ ਜਾਓ ਭਾਈ, ਬਾਕੀ ਬਹਿ ਜਾਓ।
ਬਾਕੀ ਬੈਠ ਜਾਓ ਵੀਰੇ।
ਜਿਹਦੀ ਪੁੱਛਾ ਹੋਵੇ ਉਹੀ ਖੜੇ ਹੋ ਜਾਓ, ਬਾਕੀ ਬਹਿ ਜਾਓ। ਜੇ ਕਿਰਪਾ ਹੀ ਹੋ ਜੇ, ਗੁੱਡੀ ਤੁਹਾਡੇ ਘਰੀਆਂ ਜੇ ਫਕਰਾ।
ਹੈਲੋ ਬਾਈ, ਬੈਠੋ ਬਾਈ ਸਾਰੇ। ਹੈਲੋ ਬਾਈ, ਇਹ ਤੋਰ ਯਾਰ, ਖੜਾ ਕੀ ਕਰਦਾ ਤੂੰ? ਹੋ ਸਾਡਾ ਕੀ ਹੈ ਬੱਕਰਾ ਦਾ, ਸਾਰੀ ਜ਼ਿੰਦਗੀ ਗੁਲਾਮ ਰਹਿਣਾ ਤੇਰੇ। ਹੋ ਸਾਡਾ ਕੀ ਹੈ ਬੱਕਰਾ ਦਾ,
ਸਾਰੀ ਉਮਰ ਗੁਲਾਮ ਰਹਿਣਾ ਤੇਰੇ।
ਹੋ ਸਾਡਾ ਕੀ ਹੈ ਬੱਕਰਾ।
ਫਕਰਾ ਬੱਚੀ ਆ, ਪੜਦੇ ਦੀ ਗੱਲ ਪੜਦੇ 'ਚ ਹੁੰਦੀ ਆ ਫਕਰਾ। ਲੈ ਬੱਚੀ ਘਰੇ ਆ ਜੀ।
ਮੱਥਾ ਟੇਕਣਾ ਸੀ, ਦੇਖ ਲਓ, ਮੱਥਾ ਟਿਕਾ ਦਿਆ ਕਰ।
ਹੁੰਦਾ ਬੱਚੀ ਆ ਫਕਰਾ, ਕੰਨਿਆ ਰੂਪ ਹੈ ਜਾਂ ਘਰੀਆਂ ਆ ਜੀ। ਇੱਕ ਵੀਰ ਕੋਈ ਘਰ ਉੱਪਰ ਦੀ ਸੋਚਦਾ, ਉਹਦੇ ਸਾਧ ਦੀ ਗੱਦੀ ਹੋਵੇ, ਪਹਿਲੀ ਗੇਲਾ ਪਣ ਪਾਇਆ ਹੋਵੇ, ਸਾਧ ਦੀ ਗੱਦੀ ਹੋਵੇ, ਪਹਿਲੀ ਗੇਲਾ ਆਇਆ ਹੋਵੇ, ਪਹਿਲਾ ਕਣ ਪਾਇਆ ਹੋਵੇ, ਸਾਧ ਦੀ ਘਰੇ ਗੱਦੀ ਹੋਵੇ, ਪੁੱਛਾ ਦਿੰਦੇ ਹੋਣ। ਸਾਧ ਦੀ ਗੱਦੀ ਹੋਵੇ, ਪੁੱਛਾ ਦਿੰਦੇ ਹੋਣ, ਪੁੱਛਣ ਵਾਸਤੇ ਆਏ ਹੋਣ। ਸਾਧ ਦੀ ਗੱਦੀ ਕੌਣ ਲਾਉਂਦਾ? ਸੋਡੇ ਵੀ ਲਾਉਂਦੇ ਨੇ, ਸੋਡੇ ਵੀ ਲਾਉਂਦੇ ਨੇ ਫਕਰਾ। ਸਾਰਿਆਂ ਦੇ ਗੱਦੀਆਂ ਨੇ। ਚਲ ਆਪਾਂ ਫਕਰਾ ਦੇਖੀਏ।
ਭਾੜ ਤੇਰੀ ਮਾਰ ਕਰਾੜਾ ਕਰਦੀ ਕਮਲੀ ਖਰੀਆਂ ਜੇ ਗੱਲਾਂ ਕਰਦੀ। ਭਾੜ ਤੇਰੀ ਮਾਰ ਕਰਾੜਾ ਕਰਦੀ ਕਮਲੀ ਖਰੀਆਂ ਜੇ ਗੱਲਾਂ ਕਰਦੀ। ਭਾੜ ਤੇਰੀ ਮਾਰ ਕਰਾੜਾ ਕਰਦੀ ਕਮਲੀ ਖਰੀਆਂ ਜੇ ਗੱਲਾਂ ਕਰਦੀ।
ਮਾਰ ਕਰਾੜਾ ਕਰਦੀ ਕਮਲੀ ਖਰੀਆਂ ਗੱਲਾਂ ਕਰਦੀ।
ਯਾਦ ਮੈਂ ਟਿੱਲੇ ਵਾਲੇ ਨੂੰ ਕਰਦੀ ਵੇ ਤੂੰ ਹਾਜ਼ਰ ਹੋ ਜਾ, ਭੈੜੇ ਨੂੰ ਲਾ ਦੇ ਬਾਬਾ।
ਜਿਨ੍ਹਾਂ ਦੇ ਕੋਈ ਰਾਜੂ ਜਾਂ ਰਾਜ ਹੋਵੇ, ਉਹਨਾਂ ਦੀ ਪੁੱਛਿਆ ਹੋਵੇ ਹੈ। ਬਾਕੀ ਬਹਿ ਜਾਓ।
ਯਾਦ ਮੈਂ ਟਿੱਲੇ ਵਾਲੇ ਨੂੰ ਕਰਦੀ ਵੇ ਤੂੰ ਹਾਜ਼ਰ ਹੋ ਜਾ, ਭੈੜੇ ਨੂੰ ਲਾ ਦੇ ਬਾਬਾ ਪਾਰੋ ਦੀ। ਮੇਰੀਆਂ ਬਲਬਲ ਲੋੜਾਂ,
ਭੈੜੇ ਨੂੰ ਲਾ ਦੇ ਬਾਬਾ ਪਾਰੋ
ਦੀ।
ਰਾਜੂ ਜਾਂ ਰਾਜ ਕੌਣ ਆ?
ਰਾਜ ਮੇਰੇ ਘਰ ਵਾਲੀ ਹੈ ਜੀ।
ਤੁਹਾਡੇ ਰਾਜੂ ਕੌਣ ਆ ਬੱਕਰਾ? ਹੈ ਬੱਕਰਾ? ਤੁਹਾਡੇ ਵੀ ਆ?
ਹਾਂ, ਮੇਰੇ ਘਰ ਵਾਲੀ।
ਤੁਹਾਡੇ ਵੀ ਆ, ਤੁਹਾਡੇ ਵੀ। ਆਪਾਂ ਨਿਸ਼ਾਨੀ ਦਵਾਂਗੇ ਕਿੱਥੇ ਕੀ ਆ, ਫਿਰ ਫੈਸਲਾ ਦਾ ਕੀ ਆ। ਚੱਲ ਬਾਬਾ।
ਕੰਨੀ ਮੁੰਦਰਾ ਬਲੋਰੀ ਤੇਰੇ ਲੱਗੇ ਦਰਦ ਕਮਾ ਦੇ ਮੇਰੇ। ਕੰਨੀ ਮੁੰਦਰਾ ਬਲੋਰੀ ਤੇਰੇ ਲੱਗੇ ਦਰਦ ਕਮਾ ਦੇ ਮੇਰੇ। ਕੰਨੀ ਮੁੰਦਰਾ ਬਲੋਰੀ ਤੇਰੇ ਲੱਗੇ ਦਰਦ ਕਮਾ ਦੇ ਮੇਰੇ।
ਬਲੋਰੀ ਤੇਰੇ ਲੱਗੇ।
ਰਾਜ ਕੇ ਘਰੇ 1 2 3 4 ਮੈਂਬਰ ਹੋਣਾ।
ਚਾਰ ਅਸੀਂ ਹਾਂ ਜੀ।
ਚਾਰਾਂ ਬਾਕੀ ਬਹਿ ਜਾਓ, ਬਾਕੀ ਬਹਿ ਜਾਓ।
ਦੋ ਚਾਰ ਆ ਜੀ, ਦੋ ਜੋਏ ਜੀ, ਇਹ ਦੋ ਮੁੰਡੇ ਆ।
ਚਾਰ ਮੈਂਬਰ ਹੋਣ ਉਹਨਾਂ ਦੇ ਘਰੇ। ਉਸ ਮਰਜੀ ਪੁੱਛ ਲਈ, ਜੇਬ ਚ ਪੁੱਛ ਕੀ ਪਾ ਰੱਖਿਆ।
ਠੀਕ ਹੈ ਜੀ, ਠੀਕ ਹੈ।
ਕਿੱਥੋਂ ਆਇਆ ਬੱਕਰਾ?
ਮੈਂ ਜੀ ਚੰਦ ਪੁਰਾਣੇ ਤੋਂ ਆਇਆ, ਚੰਦ ਪੁਰਾਣੇ ਤੋਂ, ਮੋਗੇ ਕੋਲ, ਮੋਗੇ ਕੋਲੇ ਪਰਲੇ ਪਾਸੇ।
ਇਹ ਕਿੱਥੇ ਆ ਬੱਕਰਾ? ਮੋਗੇ ਕੋਲ। ਪਹਿਲੀ ਗੱਲ ਆਇਆ।
ਪਹਿਲੀ ਵਾਰ ਆਇਆ ਜੀ।
ਚੱਲ ਬਾਬਾ ਓਏ।
ਕੰਨੀ ਮੁੰਦਰਾ ਬਲੋਰੀ ਤੇਰੇ ਲੱਗੇ ਦਰਦ ਕਮਾ ਦੇ ਮੇਰੇ।
ਮੁੰਦਰਾ ਬਲੋਰੀ ਤੇਰੇ ਲੱਗੇ ਦਰਦ ਗਵਾ ਦੇ ਮੇਰੇ।
ਅੱਜ ਸੁਣ ਲੈ ਦੁੱਖੜੇ ਮੇਰੇ ਵੇ ਤੂੰ ਹਾਜ਼ਰ ਹੋ ਜਾ, ਭੈਣੇ ਨੂੰ ਲਾ ਦੇ ਬਾਬੇ ਪਾਰੋ ਜੀ। ਤੇਰੇ ਨਾਲ ਮਦਾਨਣ
ਲਾ ਦੇ ਬਾਬਾ ਪਾਰੋ
ਜੀ।
ਸੰਤ ਦੀ ਗੱਦੀ ਤੁਹਾਡੇ ਘਰੇ ਆ? ਸੰਤ ਦੀ ਗੱਦੀ ਤੁਹਾਡੇ ਘਰੇ ਆ?
ਹਾਂ, ਸਾਡੇ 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 ਮੈਂ ਤਾਂ ਜੀ।
ਪੁੱਛਾ ਕੌਣ ਦਿੰਦਾ ਹੈ? ਫਕਰਾ ਬੰਦ ਹੋ ਗਿਆ ਕੰਮ, ਜੇ ਕਿਰਪਾ ਹੀ ਹੋ ਜੇ ਖੁੱਲੇ ਜਾਵੇ।
ਹਾਂ, ਬੰਦ ਹੋ ਗਿਆ ਜੀ।
ਤੁਹਾਡੇ ਘਰੇ ਦੋ ਸਾਧ ਆਏ ਸੀ ਉਹ ਫਕਰਾ, ਸੋਨੂੰ ਇੱਕ ਛੋਟੀ ਜਿਹੀ ਗਿੱਦੜ ਸਿੰਘੀ ਕਿਹਨੂੰ ਦੇ ਕੇ ਗਏ ਸੀ?
ਇਹ ਸਰਕਾਰ ਠੀਕ ਹੈ ਜੀ। ਇਹ ਨਹੀਂ ਪਤਾ ਕਿਹਨੂੰ ਦੇ ਗਏ ਸਰਕਾਰ,
ਐਡੀ ਕਿ ਗਿੱਦੜ ਸਿੰਘੀ ਕਿਹਨੂੰ ਦਿੱਤੀ ਸੀ?
ਪਤਾ ਨਹੀਂ ਜੀ, ਪਈ ਹੋਊ ਆਪਣੇ ਪਤਾ ਨਹੀਂ ਗਾ।
ਉਹ ਡੱਬੇ 'ਚ ਪਾਈ ਹੋਈ ਆ, ਕਿਹਨੂੰ ਦਿੱਤੀ ਸੀ?
ਇਹ ਖਿਆਲ ਨਹੀਂ ਗਾ ਜੀ ਕਿਹਨੂੰ ਦਿੱਤੇ,
ਸੰਧੂਰ ਦੇ ਵਿੱਚ ਦੇ ਗਏ ਸੀ, ਉਹ ਕਿੱਥੇ ਆ?
ਖਿਆਲ ਨਹੀਂ ਜੀ ਮੈਨੂੰ ਕੋਈ।
ਦੇਖੀ ਫਕਰ, ਉਹਨੂੰ ਚੱਕ ਕੇ ਪਰਾਂ ਧਰਦੀ, ਜੇ ਤੇਰਾ ਸਾਧ ਚੱਲਣ ਲੱਗ ਜੇ ਪਹਿਲਾਂ ਮੰਗੋ।
ਅੱਛਾ, 7 ਵਜੇ ਜੀ।
ਲੈ ਚਲਾਈਏ ਓਏ ਫਕਰਾ। ਚੱਲ
ਕਾਲੀ ਖੱਬੇ ਮਸਾਣੀ ਸੱਜੇ ਲੱਗੇ ਦਰਦ ਕਮਾ ਦੇ ਅੱਗੇ। ਕਾਲੀ ਖੱਬੇ ਲੱਗੇ ਦਰਦ ਕਮਾ ਦੇ ਅੱਗੇ। ਉਹ ਕਾਲੀ ਖੱਬੇ ਮਸਾਣੀ ਸੱਜੇ ਲੱਗੇ ਦਰਦ ਕਮਾ ਦੇ ਅੱਗੇ।
ਮਸਾਣੀ ਖੱਬੇ ਲੱਗੇ ਦਰਦ ਗਵਾ ਦੇ ਲੱਗੇ।
ਨਾਲ ਤੇਰੇ, ਨਾਲ ਤੇਰੇ, ਨਾਲ ਤੇਰੇ ਪੈਰੋਂ
ਚਾਹ ਪਰੌਂਠੇ ਕਿਹਨੇ ਲਵਾਏ ਤੇ ਫਕਰਾ?
ਮੈਂ ਲਾਉਣਾ ਜੀ, ਮੈਂ ਲਾਉਣਾ ਚਾਹ ਪਰੌਂਠੇ,
ਹੈ ਇਹਦੇ ਵਿੱਚ ਫਕਰਾ ਥਾਲੀ 'ਚ ਐ ਪਰੌਂਠੇ ਆ ਰਹੇ ਨੇ, ਇੱਕ ਗਲਾਸ ਚਾਹ ਦਾ ਆ ਰਿਹਾ। ਤੁਸੀਂ ਲਾਉਂਦੇ ਹੋ ਹੈ ਫਕਰਾ?
ਚਾਹ ਪਰੌਂਠੇ ਹੀ ਲਾਉਣੀ ਨਾ ਐਤਵਾਰ ਨੂੰ, ਮੈਂ ਲਾਉਣਾ ਜੀ ਐਤਵਾਰ ਨੂੰ।
ਤੂੰ ਲਾਣਾ ਫਕਰਾ, ਇਹਦੇ ਵਿੱਚ ਐ ਤੁਰਦੇ ਦਿਖਦੇ ਤਾਂ ਫਕਰਾ ਚਾਹ ਪਰੌਂਠੇ ਲਾਉਣੇ ਆ।
ਹਾਂ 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 ਜੀ। ਹਾਂ,
ਚੱਲ ਬਾਬਾ ਓਏ।
ਨਾਲ ਤੇਰੇ, ਨਾਲ ਤੇਰੇ ਪੈਰੋਂ ਛੜੀਆ ਗੱਜੇ ਵੇ ਤੂੰ ਹਾਜ਼ਰ ਹੋ ਜਾ, ਭੈਣੇ ਨੂੰ ਲਾ ਦੇ ਬਾਬਾ ਪਾਰੋ ਜੀ। ਹੋ ਤੇਰੇ ਨਾਲ ਮਦਾਨਣ
ਭੈਣੇ ਨੂੰ ਲਾ ਦੇ ਬਾਬਾ ਪਾਰੋ ਜੀ।
ਮੈਂ ਤੇਰੇ ਦਰ ਦੀ ਬੋਲੀ
ਭੈਣੇ ਨੂੰ ਲਾ ਦੇ ਬਾਬਾ ਪਾਰੋ ਭੈਣੇ ਨੂੰ ਲਾ ਦੇ ਬਾਬਾ ਪਾਰੋ
ਹੋ ਦੁਨੀਆ ਤਾਨੇ ਮਾਰਦੀ, ਮੈਂ ਕਰਦੇ ਰੱਦੀ ਨੌਕਰ, ਭੈਣੇ ਨੂੰ ਲਾ ਦੇ ਬਾਬੇ ਪਾਰੋ ਜੀ।
ਪਤਾਸੇ ਦੇ ਉੱਪਰ ਫੀਮ ਲਾ ਕੇ ਭੋਗ ਕਿਹਨੇ ਲਾਇਆ ਸੀ?
ਤੇ ਪਤਾਸੇ ਉਹ ਜ਼ਿਆਦਾ ਚਾਹ ਨਾਲ ਲੈਂਦੇ, ਉਹ ਨਹੀਂ ਉਹ ਨਾ ਤੇ ਲੈਂਦੇ।
ਪਹਿਲਾਂ ਕਿਹਨੇ ਲਾਇਆ ਸੀ?
ਪਹਿਲਾਂ ਨਹੀਂ ਪਤਾ ਕਿੰਨੀ ਲਾਈ ਹੈਗਾ।
ਫੀਮ ਕਿਹਨੇ ਲਾਈ ਸੀ ਸਾਧ ਦੀ?
ਨਹੀਂ, ਮੈਂ ਨਹੀਂ ਲਾਈ ਕਦੇ।
ਇਹਦੇ ਵਿੱਚ ਤਾਂ ਬੋਲਦੀ ਆ ਫਕਰਾ।
ਇਹ ਤਾਂ ਮੈਂ ਉਹਦੇ ਨਾਲ ਮੈਂ ਹੁਣ ਚਾਹ ਨਾਲ ਲਾਉਣਾ, ਮੈਂ ਲਾਉਣਾ ਜੀ, ਲਾਉਣਾ ਹੁਣ ਮੈਂ ਚਾਹ ਨਾਲ ਲਾਉਣਾ ਹੁਣ ਜੋ ਲਾਉਣਾ।
ਹੈ ਕੀ ਲਾਉਣਾ ਫਕਰਾ?
ਫੀਮ ਦੇ ਨੇ ਮਾੜੀ ਮੋਟੀ ਨਸ਼ਾ।
ਫਿਰ ਸਾਧ ਨੂੰ ਦਿੰਦੇ ਹੋ?
ਹਾਂ ਹਾਂ,
ਫਿਰ ਪਾਹੀ ਪੁੱਛਿਆ ਵੀ ਕੌਣ ਦਿੰਦਾ ਹੈ?
ਮੈਂ ਦਿੰਦਾ।
ਚੱਲ ਫਕਰਾ।
ਕਾਲੀ ਕਮਲੀ ਵਾਲਿਆ ਸਾਈਆਂ ਤੇਰੇ ਨਾਲ ਪ੍ਰੀਤਾਂ ਪਾਈਆਂ। ਕਾਲੀ
ਕਮਲੀ ਵਾਲਿਆ ਸਾਈਆਂ ਤੇਰੇ ਨਾਲ ਪ੍ਰੀਤਾਂ ਪਾਈਆਂ।
ਹੋ ਕਾਲੀ ਕਮਲੀ ਵਾਲਿਆ ਸਾਈਆਂ ਤੇਰੇ ਨਾਲ ਪ੍ਰੀਤਾਂ ਪਾਈਆਂ।
ਕਮਲੀ ਵਾਲਿਆ ਸਾਈਆਂ ਤੇਰੇ ਨਾਲ ਪ੍ਰੀਤਾਂ ਪਾਈਆਂ।
ਹੋ ਬਾਬਾ ਕਰਦਾ ਬੇਪਰਵਾਹੀਆਂ ਤੂੰ ਹਾਜ਼ਰ ਹੋ ਜਾ।
ਤੇਰੇ ਸਾਧ ਤੋਂ ਕੜੀਆਂ ਗਣਿਆਲੀ ਕੜੀਆਂ ਗਣ ਦੂਗਾ ਓਏ ਬੱਕਰਾ। ਚਲੋ ਬੱਕਰਾ ਲਈਏ ਚੱਕ ਕੇ।
ਹੋ ਬਾਬਾ ਕਰਦਾ ਬੇਪਰਵਾਹੀਆਂ ਵੇ ਤੂੰ ਹਾਜ਼ਰ ਹੋ ਜਾ। ਬੇੜੇ ਨੂੰ ਲਾ ਦੇ ਬਾਬੇ ਪਾਰੋ ਜੀ। ਤੇਰੀਆਂ ਬਲ ਬਲ ਲੋੜਾਂ
ਬੇੜੇ ਨੂੰ ਲਾ ਦੇ ਬਾਬਾ ਪਾਰੋ ਜੀ।
ਨਾਲ ਤੇਰੇ ਭੈਰੋ ਛੜੀਆਂ
ਬੇੜੇ ਨੂੰ ਲਾ ਦੇ ਬਾਬਾ ਪਾਰੋ।
ਨਾਲ ਤੇਰੇ ਚੱਲੇ ਮਸਾਣੀ ਪਾਰੋ ਜੀ।
ਬੇੜੇ ਨੂੰ ਲਾ ਦੇ ਬਾਬਾ
ਜਿਓ।
ਜਾਂ ਲਾਲੀ ਚੌਂਕੀ ਜਾਂ ਪੜਾਕੀ ਪੈਣਗੇ ਉਹ ਬੱਕਰਾ।
ਠੀਕ ਹੈ।
ਇਹਦੇ ਚਾਹ ਪਰੌਂਠੇ ਮੰਗਲਵਾਰ ਨੂੰ ਵੀ ਦਿਆ ਕਰੀ ਦੋ ਬੱਕਰਾ।
ਠੀਕ ਹੈ ਜੀ।
ਦੋ ਐਤਵਾਰ ਨੂੰ ਦੇ ਦਿਆ ਕਰੀ, ਦੋ ਮੰਗਲਵਾਰ ਨੂੰ।
ਠੀਕ ਹੈ ਜੀ।
ਜਾਂ ਪੁੱਠੇ ਹੱਥ ਨਾਲ ਕੰਮ ਕਰਦੀ ਠੀਕ ਹੋ ਜਾਊ। ਸੱਪ ਨੇ ਡੰਗ ਕਿਹਦੇ ਮਾਰਿਆ ਸੀ ਬੱਕਰਾ?
ਡੰਗ ਨਹੀਂ ਮਾਰਿਆ ਕਿਸੇ।
ਪੈਰ ਤੇ ਕੀ ਹੋ ਗਿਆ ਸੀ ਸੱਪ ਨਾਲ?
ਨਹੀਂ।
ਇਹਦੇ ਵਿੱਚ ਬੋਲਦਾ ਕਿਹਨੂੰ ਹੋ ਗਿਆ ਸੀ?
ਕਿਸੇ ਨੂੰ ਘਰ ਦੀ ਨਾ।
ਜਾਂ ਤੁਹਾਡੇ ਕਿਸੇ ਦੇ ਮੂੰਹ ਲਾਤਾ ਹੋਵੇ ਸੱਪ ਨੇ, ਕਿਹਦੇ ਲਾਤਾ ਸੀ?
ਨਹੀਂ।
ਇਹਦੇ ਵਿੱਚ ਤਾਂ ਬੋਲਦਾ ਬੱਕਰਾ।
ਉਹ ਨਾ ਥੋੜੇ ਕੋਲ।
ਚੱਲ ਬੱਕਰਾ।
ਹੋ ਬਾਬਾ ਆ ਗਈਆਂ ਨੇ ਕਾਲੀਆਂ ਮਸਾਣੀਆਂ।
ਆ ਗਈਆਂ ਨੇ ਕਾਲੀਆਂ ਮਸਾਣੀਆਂ।
ਹੋ ਬਾਬਾ
ਕੋਈ ਡੰਗ ਮਾਰਿਆ ਦੀ ਪੈਰ ਤੇ? ਤੁਹਾਡੇ ਬਾਪੂ ਦੇ ਕੋਈ ਪੈਰ ਤੇ ਡੰਗ ਮਾਰਿਆ ਦੀ ਗੁੱਠੇ ਤੇ?
ਨਹੀਂ ਜੀ, ਮੇਰੇ ਵੇਖਣ ਨਹੀਂ ਮਾਰਿਆ ਕੋਈ।
ਇਹਦੇ ਵਿੱਚ ਆਉਂਦਾ ਬੱਕਰਾ।
ਮੇਰੇ ਵੇਖਣ ਨਹੀਂ ਮਾਰਿਆ।
ਇਹ ਤੁਹਾਡੇ ਸਾਧ ਨਹੀਂ ਬਚਾਤਾ, ਨਹੀਂ ਤਾਂ ਚਿੱਤ ਕਰਦਾ ਨਾ ਉਹ ਬੱਕਰਾ। ਜਾਂ ਕਿ ਟੇਕ ਮੱਥਾ, ਕਿਰਪਾ ਹੀ ਹੋ ਜਾਊ।
ਬਾਬਾ ਆ ਗਈਆਂ ਨੇ ਕਾਲੀਆਂ ਮਸਾਣੀਆਂ।
ਆ ਗਈਆਂ ਨੇ ਕਾਲੀਆਂ ਮਸਾਣੀਆਂ।
ਹੋ ਬਾਬਾ ਆ ਗਈਆਂ ਨੇ ਕਾਲੀਆਂ ਮਸਾਣੀਆਂ।
ਆ ਗਈਆਂ ਨੇ ਕਾਲੀਆਂ ਮਸਾਣੀਆਂ।
ਬਾਬਾ ਆ ਗਈਆਂ ਨੇ ਕਾਲੀਆਂ ਮਸਾਣੀਆਂ।